ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ GDS Punjab news TV, ਮੈਂ ਤੁਹਾਡਾ ਆਪਣਾ ਸਤਨਾਮ ਸਿੰਘ ਢਪਈਆਂ। ਅੱਜ ਗੱਲ ਕਰਨ ਜਾ ਰਹੇ ਚਮਕੌਰ ਸਾਹਿਬ ਦੀ ਧਰਤੀ ਤੇ ਸੰਨੀ ਸਿੰਘ ਜੀ, ਕਿ ਜਿਨ੍ਹਾਂ ਦਾ ਅਨੋਖਾ ਤੇ ਅਲਬੇਲਣਾ ਪਿਆਰ ਜਿਹਨੂੰ ਕਹਿ ਸਕਦੇ ਗੁਰੂ ਸਾਹਿਬ ਦੇ ਨਾਲ, ਕਿਉਂਕਿ ਪਿਆਰ ਤੇ ਹੋਰ ਵੀ ਸਾਡਾ ਤੇ ਹੈ ਹੀ ਹੈ, ਅਸੀਂ ਤੇ ਇਸ ਧਰਤੀ ਤੇ ਬੈਠੇ ਆਂ, ਜਿਹੜੇ ਵਿਦੇਸ਼ਾਂ ਦੀ ਧਰਤੀ ਤੋਂ ਆ ਕੇ ਵੀ ਇੰਨਾ ਰੁਝਾਨ ਵਿਖਾਉਂਦੇ ਨੇ ਕਿ ਲਾਡਲੀਆਂ ਫੌਜਾਂ ਦੀਆਂ ਰਸਤਾਂ, ਬਸਤਾਂ, ਬਸਤਰਾਂ ਦਾ, ਸ਼ਸਤਰਾਂ ਦਾ, ਅੱਜ ਕਲਗੀਆਂ ਦਾ, ਕਿਹੜੀ ਕਿਹੜੀ ਚੀਜ਼ਾਂ ਦਾ ਧਿਆਨ ਰੱਖਦੇ ਨੇ। ਆਓ ਉਹਨਾਂ ਨਾਲ ਹੀ ਗੱਲ ਕਰਦੇ ਆ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ।
ਹਾਂਜੀ ਭਾਈ ਸਾਹਿਬ ਜੀ, ਇਹ ਉਤਸ਼ਾਹ ਤੁਹਾਡੇ 'ਚ ਕਦੋਂ ਤੇ ਕਿਵੇਂ ਜਾਗਿਆ?
ਬਾਬਾ ਜੀ, ਇਹ ਦੇਖੋ ਵੀ ਅਸੀਂ, ਸਾਡੀ ਜਿਹੜੀ ਬਰਾਦਰੀ ਆ ਜੀ, ਹਾਂਜੀ, ਆਪਾਂ ਵਾਲਮੀਕੀ ਮਜ਼੍ਹਬੀ ਸਿੱਖ ਆ ਜੀ। ਗੁਰੂ ਵਾਲਮੀਕ ਸਵਾਮੀ ਸਾਡੇ ਕੁਲ ਗੁਰੂ ਆ। ਅਸੀਂ ਸਾਡੇ ਜੱਦੀ ਪੁਸ਼ਤੀ ਅਸੀਂ ਵਾਲਮੀਕੀ ਆ। ਸਾਡੀ ਬਰਾਦਰੀ ਨੂੰ ਜਿਹੜੀ ਇਹ ਕਲਗੀ ਆ ਸੌਂਪੀ ਗਈ ਸੀਗੀ ਬਾਬਾ ਜੀਵਨ ਸਿੰਘ ਜੀ, ਜੋ ਨੌਵੇਂ ਪਾਤਸ਼ਾਹ ਦਾ ਸੀਸ ਲੈ ਕੇ ਆਏ ਚਾਂਦਨੀ ਚੌਂਕ ਤੋਂ, ਤਾਂ ਜਿਹੜਾ 350 ਸਾਲ ਸਾਡੇ ਪੰਥ ਨੇ ਮਨਾਇਆ ਸੀ, ਉਹਨਾਂ ਦੀ ਬਰਾਦਰੀ ਦੇ ਵਿੱਚੋਂ ਭਾਈ ਜੈਤਾ ਵਾਲਮੀਕੀ ਜੀ, ਜਿਨ੍ਹਾਂ ਨੇ ਸੀਸ ਲੈ ਕੇ ਆਂਦਾ, ਆਪਣੇ ਪਿਤਾ ਦਾ ਸੀਸ ਵੱਢਿਆ, ਪਿਤਾ ਸਦਾਨੰਦ ਜੀ ਦਾ, ਤਾਂ ਫਿਰ ਉਹਨਾਂ ਨੂੰ ਵਰ ਮਿਲਿਆ ਰੰਗਰੇਟੇ ਗੁਰੂ ਕੇ ਬੇਟੇ। ਉਹ ਵੀ ਆਪਾਂ 350 ਸਾਲ ਸਾਡੀ ਕੌਮ ਦਾ ਜਨਮ ਦਿਹਾੜਾ ਮਨਾਇਆ ਸੀਗਾ ਪਿਛਲੇ ਮਹੀਨੇ। ਤਾਂ ਹੁਣ ਮਹਾਰਾਜ ਜੀ, ਇਹ ਜਿਹੜਾ 321 ਸਾਲ ਹੋ ਗਏ ਆ, ਇੱਕ 321ਵਾਂ ਅਸੀਂ ਜਾਣੀ ਕਿ ਗੁਰਤਾ ਗੱਦੀ ਮਨਾ ਰਹੇ ਆ। ਇਹ ਜਿਹੜਾ ਕਲਗੀ ਆ, ਇਹ ਜਿਹੜੀ ਮੇਰੀ ਵਾਲੀ ਆ, ਇਹ ਅਕਾਲ ਤਖਤ ਸਾਹਿਬ ਜਿਹੜਾ ਆ, ਸ਼੍ਰੋਮਣੀ ਪ੍ਰਬੰਧਕ ਕਮੇਟੀ ਜਿਹੜੀ ਆ, ਹਾਂਜੀ, ਕੇਸਗੜ੍ਹ ਸਾਹਿਬ ਤਖਤ, ਉਹ ਸਾਡੇ ਦਲ ਪੰਥ ਨੂੰ, ਇਹ ਦਲ ਪੰਥ ਕਿਹਨਾਂ ਦਾ ਹੈ ਜਿੱਥੇ ਆਪਾਂ ਬੈਠੇ ਆ? ਇਹ ਜਿਹੜੇ ਪੁਰਾਤਨ ਬੁੱਢੇ ਦਲ ਦੇ ਜਿਹੜੇ ਪੰਜ ਤਰਨੇ ਪਹਿਲੇ ਹੋਏ ਆ, ਇਹ ਉਹਨਾਂ ਚੋਂ ਪੰਜਵਾਂ ਨਿਸ਼ਾਨ ਜਿਹੜਾ ਪੰਜਵਾਂ ਦਲ ਆ, ਇਹ ਬਾਬਾ ਵੀਰ ਸਿੰਘ ਜੀ ਦਾ ਮਿਸਲ ਰੰਗਰੇਟਾ ਆ। ਇਹ ਪੁਰਾਤਨ ਮਿਸਲ ਆ, ਨਵਾਬ ਕਪੂਰ ਸਿੰਘ ਨੇ ਹੱਥੀਂ ਬਣਾਈ ਸੀ ਇਹ। ਇਹ ਕੋਈ ਜਾਣੀ ਕਿ ਚਾਰ ਮਜ਼੍ਹਬੀ ਸਿੰਘਾਂ ਦਾ ਇਕੱਠੇ ਹੋ ਕੇ ਜਾਣੀ ਕਿ ਗਰੁੱਪ ਨਹੀਂ ਹੈਗਾ, ਇਹ ਅਸਲੀ ਦਲ ਪੰਥ ਆ ਜਿੱਥੇ ਆਪਾਂ ਬੈਠੇ ਆ।
ਭਾਈ ਸਾਹਿਬ ਜੀ, ਇੱਕ ਬੇਨਤੀ ਹੋਰ।
ਹਾਂਜੀ।
ਕੀ ਤੁਹਾਨੂੰ ਲੱਗਦਾ ਕਿ ਅੱਜ ਤੋਂ ਪਹਿਲਾਂ ਕਿਸੇ ਮਜ਼੍ਹਬੀ ਸਿੰਘ ਬਰਾਦਰੀ ਭਾਈ ਵਾਲਮੀਕੀਆਂ ਦੀ ਜੰਗੀ ਜਰਨੈਲ ਬਾਬਾ ਮੇਜਰ ਸਿੰਘ ਸੋਢੀ ਤੋਂ ਇਲਾਵਾ ਕਿਸੇ ਨੇ ਫੜੀ ਹੋਵੇ ਜਾਂ ਇਹਨਾਂ ਤੋਂ ਇਲਾਵਾ ਕਿਸੇ ਨੇ ਇੰਨੀ ਵਾਤ ਪੁੱਸੀ ਹੋਵੇ ਜਿੰਨਾ ਡਟ ਕੇ ਇਹ ਖੜਦੇ ਨੇ?
ਹਾਂਜੀ, ਹਾਂਜੀ। ਬਾਬਾ ਜੀ ਦੇਖੋ ਜੀ, ਮਾਫ ਕਰਨਾ ਵੀ ਮੈਂ ਆਪ ਜੀ ਦੇ ਦਲ ਦਾ 2019 ਦਾ ਆ ਰਿਹਾ, ਯਾਨੀ ਕਿ ਮੈਨੂੰ ਇੱਥੇ 6 ਸਾਲ ਹੋ ਗਏ। ਮੈਨੂੰ ਇੰਗਲੈਂਡ ਦਾ ਜਥੇਦਾਰ ਇਹਨਾਂ ਨੇ ਥਾਪਿਆ, ਪਰ 6 ਸਾਲਾਂ ਦੇ ਮੇਰੇ ਜਥੇਦਾਰ ਬਾਬਾ ਮੇਜਰ ਸਿੰਘ ਹੀ ਆ। ਮੈਂ ਬਾਬਾ ਬਲਕਾਰ ਸਿੰਘ ਜੀ ਨੂੰ ਮਿਲਿਆ ਨਹੀਂ, ਮੈਨੂੰ ਉਹਨਾਂ ਬਾਰੇ ਪਤਾ ਨਹੀਂ, ਪਰ ਮੈਂ ਇੱਕ ਹੀ ਗੱਲ ਜਿਹੜੀ ਮੈਂ ਕਿਹਾ ਕਿ ਪਿਛਲੇ ਸਾਲ ਉਹਨਾਂ ਦੀ ਬਰਸੀ ਮਨਾਉਣ ਆਇਆ ਸੀ ਨਾ ਬਾਬਾ ਜੀ, ਬਰਸੀ ਤੇ ਆ ਗਿਆ ਸੀ।
ਹਾਂਜੀ, ਹਾਂਜੀ।
ਤਾਂ ਬਾਬਾ ਮੇਜਰ ਸਾਹਿਬ ਨੇ ਮੈਨੂੰ ਭੇਜਿਆ ਸੀ, ਤਾਂ ਮੈਂ ਬਾਬਾ ਆਪਣੇ ਵੱਡੇ ਬਾਬਿਆਂ ਦੀ ਮੈਂ ਬਰਸੀ ਤੇ ਉਹਨਾਂ ਦੀ ਜਗ੍ਹਾ ਤੇ ਬਹਿ ਕੇ, ਯਾਨੀ ਕਿ ਵੀ ਉਹਨਾਂ ਦੀ ਗੱਦੀ ਜਿਹੜੀ ਹੈ ਬਾਬਾ ਮੇਜਰ ਸਿੰਘ ਨੂੰ ਆਈ ਹੈ। ਬਾਬਾ ਮੇਜਰ ਸਿੰਘ ਨੇ ਮੈਨੂੰ ਮੀਤ ਜਥੇਦਾਰ ਥਾਪਿਆ ਆ। ਮੈਂ ਦਲ ਦਾ ਸੈਕੰਡ ਜਥੇਦਾਰ ਆ, ਵਰਲਡ ਲੀਡਰ ਆ ਮਜ਼੍ਹਬੀ ਸਿੱਖਾਂ ਦਾ।
ਇੱਕ ਆਖਰੀ ਸਵਾਲ ਜੀ, ਚਲੋ ਜੀ।
ਵੀ ਕਹਿਣ ਦਾ ਮਤਲਬ, ਮੇਰੀ ਗੱਲ ਸੁਣੋ। ਹਾਂਜੀ। ਜੇ ਕਹਿਣ ਦਾ ਮਤਲਬ ਇਹ, ਤੁਹਾਡਾ ਸਵਾਲ ਦਾ ਜਵਾਬ ਇਹ ਆ ਵੀ ਉਹ ਵਧੀਆ ਜਥੇਦਾਰ ਹੋਊਗਾ ਸਾਡੇ ਤੋਂ ਪਹਿਲਾਂ ਵੀ।
ਆਪਾਂ ਬਾਬਾ ਮੇਜਰ ਸਿੰਘ ਸੋਢੀ ਦੀ ਗੱਲ ਕੀਤੀ।
ਨਹੀਂ, ਤਾਂ ਹੀ ਉਹਨੇ ਬਾਬਾ ਮੇਜਰ ਸਿੰਘ ਨੂੰ ਹਾਂ, ਵੱਡਾ ਵੱਡਾ ਹੀ ਹੁੰਦਾ ਹੈ।
ਸੋਢੀ ਨੂੰ ਥਾਪਿਆ ਜੀ।
ਬਾਬਾ ਮੇਜਰ ਸਿੰਘ ਜਿਹੜੇ ਆ, ਉਹ ਬਾਬਾ ਬਲਕਾਰ ਸਿੰਘ ਦੀ ਕਿਰਪਾ ਨਾਲ ਬਣੇ ਆ, ਜੋ ਉਹਨਾਂ ਦੇ ਇੱਕ ਬਖਸ਼ਿਸ਼ ਆ, ਉਹਨਾਂ ਦੇ ਵਿੱਚ ਹੀ ਬਾਬਾ ਬਲਕਾਰ ਸਿੰਘ ਬਣ ਰਹੇ। ਉਹ ਪੁਰਾਣੇ ਜਥੇਦਾਰ ਤਾਂ ਨਵੇਂ, ਇੱਕ ਹੀ ਜੋਤ ਆ।
ਇੱਕ ਲਾਸਟ ਸਵਾਲ ਜੀ, ਅੱਜ ਤੁਸੀਂ ਚਮਕੌਰ ਸਾਹਿਬ ਦੀ ਧਰਤੀ ਤੇ ਬੈਠੇ ਹੋ।
ਹਾਂਜੀ, ਹਾਂਜੀ।
ਉਹਨਾਂ ਸ਼ਹੀਦਾਂ ਬਾਰੇ ਦੱਸੋ ਜਿਨ੍ਹਾਂ ਦੀ ਖਾਤਰ ਦਸਵੇਂ ਪਾਤਸ਼ਾਹ ਨੇ ਕਿਹਾ ਸੀ, "ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ।" ਹਾਂਜੀ। ਤੇ ਸਾਨੂੰ ਨਾਤੀ ਪੁੱਤਰ ਬਣਾਇਆ ਸੀ, ਉਹਨਾਂ ਬਾਰੇ ਦੋ ਲਫ਼ਜ਼ ਜ਼ਰੂਰ।
ਮਹਾਰਾਜ ਜੀ, ਮੈਨੂੰ ਤੇ ਜਿਹੜਾ ਸਾਡੀ ਜਿਹੜੀ ਬਰਾਦਰੀ ਦਾ ਜਾਂ ਜਿਹੜਾ ਸਾਡਾ ਇਤਿਹਾਸ ਦੇ ਨਾਲ ਜੋ ਇਹ ਆ ਵੀ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਸਾਨੂੰ ਗੁਰਤਾ ਗੱਦੀ ਦੇ ਕੇ ਗਏ ਆ, ਹਨਾ ਜੀ। ਵਾਲਮੀਕੀ ਮਜ਼੍ਹਬੀ ਸਿੱਖਾਂ ਦੇ ਜਿਹੜੇ ਜਥੇਦਾਰ ਆ, ਜਿਹੜੇ ਉਹਨਾਂ ਦੇ ਭਰਾ ਬਣੇ ਸੀ, ਉਹਨਾਂ ਨੂੰ ਇਸ ਦਿਹਾੜੇ ਤੇ 11ਵਾਂ ਗੁਰੂ ਬਣਾਇਆ ਮਹਾਰਾਜ ਨੇ। ਸੋ ਜਿਹੜਾ ਸਾਡਾ ਇਤਿਹਾਸ ਦੱਬਿਆ ਗਿਆ ਆ ਵੀ ਸਾਡਾ ਜਿਹੜਾ ਮਜ਼੍ਹਬੀ ਗੁਰੂ 11ਵਾਂ ਗੁਰੂ ਆ, ਅਸੀਂ ਉਹਦਾ ਪ੍ਰੋਗਰਾਮ ਰੱਖਿਆ ਆ, ਤਾਂ ਉਹਦੀ ਜਾਗਰਤਾ ਕਰਨਾ ਚਾਹੁੰਦੇ ਆ ਵੀ ਸਾਡਾ ਬੰਦਾ ਗੁਰੂ ਆ। ਬੁੱਢਾ ਦਲ ਦਾ ਇਹ ਇਤਿਹਾਸ ਹੈ, ਬੁੱਢਾ ਦਲ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਬਾਬਾ ਸੰਤਾ ਸਿੰਘ ਨੇ ਅਕਾਲ ਤਖਤ ਤੇ ਇਹ ਕਥਾ ਕੀਤੀ ਆ ਵੀ 11ਵਾਂ ਗੁਰੂ ਜਿਹੜਾ ਉਹ ਗੁਰੂ ਖਾਲਸਾ ਪੰਥ ਆ, ਕਿਉਂਕਿ ਇਹਨਾਂ ਦੇ ਵੱਡਿਆਂ ਨੂੰ ਕਲਗੀ ਮਿਲੀ ਆ ਚਮਕੌਰ ਸਾਹਿਬ। ਹਾਂਜੀ, ਸੋ 11 ਗੁਰੂ ਨੇ।
ਸਨ ਸੰਨੀ ਸਿੰਘ ਜੀ, ਜੋ ਇੰਗਲੈਂਡ ਦੀ ਧਰਤੀ ਤੋਂ ਆ ਕੇ ਪੰਜਾਬ ਦੀਆਂ ਸੰਗਤਾਂ ਦਾ ਰੂਪ ਤੇ ਇਹ ਟਾਈਮ ਸ਼ਹੀਦੀ ਦਿਹਾੜੇ ਤੇ ਗੁਰਤਾ ਗੱਦੀ ਦਿਵਸ ਮਨਾਉਣ ਆਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ